ਪਿਆਰੇ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦਰਸ਼ਕਾਂ ਦਾ, ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਸੱਚ ਦੇ ਆਧਾਰ ਤੇ ਕੀਤੀ ਗਈ ਖੋਜ ਨੂੰ ਸਮਝ ਰਹੇ ਹਨ ਤੇ ਉਸ ਅਨੁਸਾਰ ਜੀਵਨ ਜਾਚ ਬਣਾਉਣ ਦਾ ਯਤਨ ਕਰ ਰਹੇ ਹਨ। ਤੋ ਅੱਜ ਦੇ ਇਸ ਪ੍ਰੋਗਰਾਮ ਵਿੱਚ ਆਪਾਂ ਵਿਚਾਰ ਕਰਦੇ ਹਾਂ ਬਦਲੇ ਨਿਤਨੇਮ ਵਿੱਚ ਹਿੰਦੂ ਮਤ ਦੇ ਤਿੰਨ ਗ੍ਰੰਥਾਂ ਦੇ ਅੰਸ਼। ਬਦਲੇ ਸ਼ਬਦ ਕਿਉਂ ਵਰਤਿਆ ਗਿਆ? ਕਿਉਂਕਿ ਜੋ ਅਸਲ ਨਿਤਨੇਮ ਸਾਨੂੰ ਗੁਰੂ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਕੀਤਾ ਗਿਆ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਨਹੀਂ ਹੋ ਸਕਦਾ। ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਹੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਉਹ ਨਿਤਨੇਮ ਹੈ ਜਿਹੜਾ ਗੁਰੂ ਪਾਤਸ਼ਾਹ ਨੇ ਸਾਨੂੰ ਬਖਸ਼ਿਆ। ਪਹਿਲੇ ਪਾਤਸ਼ਾਹ ਤੋਂ ਬਣਦਾ ਆਇਆ, ਪੰਜਵੇਂ ਪਾਤਸ਼ਾਹ ਨੇ ਉਸ ਨੂੰ ਫਾਈਨਲ ਟੱਚ ਦੇ ਕੇ ਆਦਿ ਬੀੜ ਵਿੱਚ ਦਰਜ ਕਰਵਾਇਆ। ਫਿਰ ਦਸਵੇਂ ਪਾਤਸ਼ਾਹ ਜੀ ਨੇ ਇਸੇ ਪੰਜਵੇਂ ਪਾਤਸ਼ਾਹ ਜੀ ਦੇ ਬਣਾਏ ਗਏ ਨਿਤਨੇਮ ਨੂੰ ਪ੍ਰਵਾਨਗੀ ਬਖਸ਼ਿਸ਼ ਕੀਤੀ ਤੇ ਦਮਦਮੀ ਬੀੜ ਵਿੱਚ ਉਸੇ ਤਰ੍ਹਾਂ ਹੀ ਦਰਜ ਕਰਵਾ ਦਿੱਤਾ। ਸੋ ਕਹਿ ਸਕਦੇ ਹਾਂ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬਖਸ਼ਿਆ ਹੋਇਆ ਨਿਤਨੇਮ ਹੈ, ਸਿੱਖ ਦਾ ਉਹੀ ਅਸਲੀ ਨਿਤਨੇਮ ਸੀ ਤੇ ਰਹੇਗਾ। ਕਿਉਂਕਿ ਨਿਤਨੇਮ ਜੋ ਗੁਰੂ ਹੈ, ਗੁਰੂ ਪਦਵੀ ਗੁਰਿਆਈ ਜਿਸ ਨੂੰ ਮਿਲੀ ਹੈ, ਜਿਸ ਗ੍ਰੰਥ ਨੂੰ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਤੇ ਨਿਤਨੇਮ ਇਸ ਤੋਂ ਬਾਹਰ ਨਹੀਂ ਹੋ ਸਕਦਾ। ਇਸ ਤੋਂ ਬਾਹਰ ਦੀਆਂ ਰਚਨਾਵਾਂ ਨਿਤਨੇਮ ਨਹੀਂ ਬਣ ਸਕਦੀਆਂ, ਕਿਉਂਕਿ ਮੱਥਾ ਅਸੀਂ ਗੁਰੂ ਨੂੰ ਟੇਕਦੇ ਹਾਂ, ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਤੇ ਇਸ ਦੀ ਬਾਣੀ ਜਿਹੜੀ ਉਹੀ ਨਿਤਨੇਮ ਵਿੱਚ ਸ਼ਾਮਲ ਕੀਤੀ ਗਈ ਦਸਵੇਂ ਪਾਤਸ਼ਾਹ ਵੱਲੋਂ। ਤੇ ਇਹ ਜਦੋਂ ਤੱਕ ਦੁਨੀਆ ਕਾਇਮ ਹੈ, ਇਹ ਜੋ ਇਟਰਨਲ ਗ੍ਰੰਥ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ, ਇਸ ਵਿੱਚ ਜੋ ਨਿਤਨੇਮ 13 ਪੰਨੇ ਪਹਿਲੇ ਛਾਪੇ ਦੇ ਬੀੜ ਦੇ ਬਣਦੇ ਹਨ, ਉਹ ਜੁਗਾਂ ਜੁਗਾਂ ਤੱਕ ਅਟਲ ਇਹ ਨਿਤਨੇਮ ਜਿਹੜਾ ਰਹੇਗਾ, ਭਾਵੇਂ ਲੋਕ ਇਸ ਨੂੰ ਜਿੱਦਾਂ ਮਰਜ਼ੀ ਬਦਲ ਲੈਣ ਤੇ ਬਦਲਿਆ ਹੋਇਆ। ਸੋ ਬਦਲਿਆ ਨਿਤਨੇਮ ਜਿਹੜਾ ਮਤਲਬ ਇਹ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਾਲਾ ਨਿਤਨੇਮ ਹੈ, ਇਹ ਬਦਲ ਕੇ ਜੋ ਬਣਾਇਆ ਗਿਆ ਨਿਤਨੇਮ ਹੈ ਉਹ ਗੁਟਕਿਆਂ ਵਿੱਚ ਹੈ, ਉਹ ਸਿੱਖ ਰਹਿਤ ਮਰਿਆਦਾ ਵਿੱਚ ਵੀ ਹੈ, ਉਹਨੂੰ ਆਪਾਂ ਕਹਿੰਦੇ ਬਦਲਿਆ ਹੋਇਆ ਨਿਤਨੇਮ। ਸੋ ਬਦਲੇ ਹੋਏ ਨਿਤਨੇਮ ਵਿੱਚ ਹਿੰਦੂ ਮਤ ਦੇ ਗ੍ਰੰਥਾਂ ਦੇ ਅੰਸ਼ ਹਨ। ਗੁਰੂ ਗ੍ਰੰਥ ਸਾਹਿਬ ਦਾ ਜੋ ਨਿਤਨੇਮ ਹੈ ਉਹਦੇ ਵਿੱਚ ਹਿੰਦੂ ਮਤ ਦੇ ਗ੍ਰੰਥਾਂ ਦਾ ਕੋਈ ਵੀ ਅੰਸ਼ ਨਹੀਂ ਹੈ। ਤੋ ਇਹ ਨਿਤਨੇਮ ਜਿਹੜਾ ਹੈ ਸ਼੍ਰੋਮਣੀ ਕਮੇਟੀ ਨੇ ਇਹ ਬਦਲਿਆ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਾਲਾ। 1931 ਤੋਂ 45 ਵਿੱਚ ਇਹ ਸਿੱਖ ਰਹਿਤ ਮਰਿਆਦਾ ਬਣਾਈ ਗਈ ਤੇ ਉਹਦੇ ਵਿੱਚ ਬਦਲ ਕੇ ਨਿਤਨੇਮ ਜਿਹੜਾ ਉਹ ਦਰਜ ਕਰ ਦਿੱਤਾ ਗਿਆ, ਜਿਹੜਾ ਕਿ ਸਿੱਖਾਂ ਨੂੰ ਪੜ੍ਹਨ ਵਾਸਤੇ ਇਸ ਤਰ੍ਹਾਂ ਮਜਬੂਰ ਕੀਤਾ ਗਿਆ। ਸਿੱਖ ਪੜ੍ਹਦੇ ਗਏ, ਸਾਰੇ ਪੜ੍ਹਦੇ ਗਏ ਇਸ ਵਿਸ਼ਵਾਸ ਨਾਲ ਕਿ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਜਥੇਬੰਦੀ ਹੈ, ਇਹਨੇ ਜੋ ਕੀਤਾ ਸਹੀ ਕੀਤਾ। ਪਰ ਜਿੱਥੋਂ ਰਚਨਾਵਾਂ ਲਈਆਂ ਸਨ ਉਹ ਕਿਸੇ ਨੇ ਨਹੀਂ ਦੇਖੀਆਂ, ਕਿਸੇ ਨੇ ਨਹੀਂ ਪੜ੍ਹੀਆਂ। ਜਦੋਂ ਖੋਜ ਹੋਈ, ਖੋਜ ਹੋਣ ਤੋਂ ਬਾਅਦ ਪਤਾ ਲੱਗਾ ਕਿ ਉਹ ਰਚਨਾਵਾਂ ਜਿਹੜੀਆਂ ਐਡ ਕੀਤੀਆਂ ਗਈਆਂ ਬਾਹਰੋਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਹਰੋਂ, ਉਹ ਰਚਨਾਵਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਫਿਲਾਸਫੀ ਨਾਲ ਬਿਲਕੁਲ ਨਹੀਂ ਮੈਚ ਕਰਦੀਆਂ ਅਤੇ ਉਹ ਹਿੰਦੂ ਮਤ ਦੇ ਤਿੰਨ ਗ੍ਰੰਥਾਂ ਦਾ ਜਿਹੜਾ ਉਹ ਸਾਰ ਅੰਸ਼ ਵਿੱਚੋਂ ਲੈ ਕੇ ਉਹ ਦਰਜ ਕਰਤਾ ਗਿਆ। ਤੋ ਆਪਾਂ ਦੇਖਦੇ ਹਾਂ ਇਹ ਕਿਹੜੇ ਤਿੰਨ ਗ੍ਰੰਥ ਹਨ ਜਿਨ੍ਹਾਂ ਦੇ ਅੰਸ਼ ਅਸੀਂ ਦੇਖਦੇ ਹਾਂ ਮੌਜੂਦਾ ਜੋ ਨਿਤਨੇਮ ਬਦਲੇ ਨਿਤਨੇਮ ਹੈ ਉਹਦੇ ਵਿੱਚ ਇਹ ਅੰਸ਼ ਜਿਹੜੇ ਆਪਾਂ ਦੇਖ ਰਹੇ ਹਾਂ। ਤੋ ਆਓ ਆਪਾਂ ਚੱਲਦੇ ਹਾਂ ਇੱਕ ਪੁਸਤਕ ਵੱਲ ਜਿਸ ਦਾ ਨਾਂ ਹੈ ਦਸਮ ਗ੍ਰੰਥ ਦੀ ਅਸਲੀਅਤ, ਮੁੱਢਲਾ ਨਾਂ ਬਚਿੱਤਰ ਨਾਟਕ। ਇਹ ਜਿਹੜੀ ਪੁਸਤਕ ਹੈ ਇਹ ਆਨਲਾਈਨ PDF ਇਹਦਾ ਅਵੇਲੇਬਲ ਹੈ ਤੇ ਦਾਸ ਨੇ ਇਹ ਜਿਹੜਾ PDF ਹੈ ਆਨਲਾਈਨ ਅਵੇਲੇਬਲ ਉਹਦੇ ਉੱਪਰ ਕੈਮਰਾ ਫੋਕਸ ਕੀਤਾ ਹੈ, ਹਾਰਡ ਫੈਕਟਸ ਅਬਾਊਟ ਦਸਮ ਗ੍ਰੰਥ। ਇਹ ਪੁਸਤਕ ਲਿਖੀ ਹੈ ਸਰਦਾਰ ਦਲਬੀਰ ਸਿੰਘ MSc, ਉਹਨਾਂ ਨੇ ਪੁਸਤਕ ਲਿਖੀ ਹੈ ਬੜੀ ਖੋਜ ਕਰਕੇ, ਬੜੀ ਮਿਹਨਤ ਕਰਕੇ। ਤੇ ਇਹ ਪੁਸਤਕ ਜਿਹੜੀ ਆ ਤੁਸੀਂ ਸਰਚ ਕਰੋ ਆਨਲਾਈਨ, ਤੁਸੀਂ ਪੜ੍ਹ ਸਕਦੇ ਆ। ਦਸਮ ਗ੍ਰੰਥ ਦੀ ਅਸਲੀਅਤ ਇਹਦਾ ਨਾਂ ਹੈ, ਰਿਟਨ ਬਾਈ ਸਰਦਾਰ ਦਲਬੀਰ ਸਿੰਘ MSc। ਇਹ ਗੂਗਲ ਤੇ ਸਰਚ ਕਰੋ, ਇਹ ਪੁਸਤਕ ਆ ਜਾਏਗੀ, PDF ਤਾਂ ਮਿਲਦਾ ਹੈ।
ਉੱਥੋਂ ਪੜ੍ਹਿਆ ਜਾ ਸਕਦਾ। ਸੋ ਇਹਦੇ ਉੱਪਰ ਪੰਕਤੀ ਲਿਖੀ ਹੈ, ਉਘਰ ਗਿਆ ਜੈਸਾ ਖੋਟਾ ਢੱਬੂਆ ਨਦਰੇ ਸਰਾਫਾਂ ਆਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਪੰਨਾ 381 ਉੱਪਰ ਲਿਖਿਆ। ਸੋ ਆਓ ਇਹਦੇ ਵਿੱਚ ਜਿਹੜੀ ਸਰਦਾਰ ਦਲਬੀਰ ਸਿੰਘ ਦੀ ਖੋਜ ਹੈ ਉਹਨੂੰ ਆਪਾਂ ਸਾਹਮਣੇ ਰੱਖਦੇ ਹਾਂ। ਤੋ ਇਹਦੇ ਵਿੱਚ ਇਹ ਦੇਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤੁਰਕੀ ਬਾਣੀ ਤੋਂ ਸੇਧ ਲੈ ਕੇ ਬਚਿੱਤਰ ਨਾਟਕ ਗ੍ਰੰਥ ਦੇ ਤਿੰਨ ਆਧਾਰ ਗ੍ਰੰਥਾਂ ਦਾ ਇੱਥੇ ਸਾਰ ਦਿੱਤਾ ਗਿਆ। ਪਹਿਲਾ ਗ੍ਰੰਥ ਹੈ ਮਾਰਕੰਡੇ ਪੁਰਾਣ। ਇਹ ਪਹਿਲਾ ਗ੍ਰੰਥ ਹੈ, ਥੋੜ੍ਹਾ ਹਾਈਲਾਈਟ ਕਰ ਦਿੰਦੇ ਇਸ ਨੂੰ, ਮਤਲਬ ਫੌਂਟ ਵੱਡਾ ਕਰਦੇ ਹਾਂ ਤਾਂ ਕਿ ਪੜ੍ਹਨਾ ਆਸਾਨ ਹੋਵੇ। ਮਾਰਕੰਡੇ ਪੁਰਾਣ ਇਹ ਪਹਿਲਾ ਗ੍ਰੰਥ ਹੈ ਹਿੰਦੂ ਮਤ ਦਾ, ਮਾਰਕੰਡੇ ਪੁਰਾਣ। ਇਹਦੇ ਅੰਸ਼ ਕਿੱਥੇ ਆਉਂਦੇ ਆ? ਜਿਹੜਾ ਮੌਜੂਦਾ ਨਿਤਨੇਮ ਹੈ, ਮਾਰਕੰਡੇ ਪੁਰਾਣ ਵਿੱਚ ਕੀ ਕੀ ਹੈ? ਸਰਦਾਰ ਦਲਬੀਰ ਸਿੰਘ ਨੇ ਇਹ ਵੀ ਬਰੈਕਟ ਵਿੱਚ ਲਿਖਿਆ, ਦੇਵੀ ਪਾਰਵਤੀ, ਚੰਡੀ, ਦੁਰਗਾ, ਭਗਉਤੀ, ਸ਼ਿਵਾ, ਕਾਲਕਾ, ਕਾਲ। ਇਹਦੀ ਕਥਾ ਜਿਹੜੀ ਮਾਰਕੰਡੇ ਪੁਰਾਣ ਵਿੱਚ ਹੈ ਇਸ ਦੇਵੀ ਦੁਰਗਾ ਦੀ, ਇਹ ਜਿਹੜੀ ਕਥਾ ਹੈ ਮਾਰਕੰਡੇ ਪੁਰਾਣ ਦੀ, ਇਹਦੇ ਅੰਸ਼ ਜਿਹੜੇ ਉਹ ਨਿਤਨੇਮ ਵਿੱਚ ਆ ਚੁੱਕੇ ਆ। ਇਹ ਕਿੱਥੇ ਅੰਸ਼ ਇਹਦੇ? ਜਦੋਂ ਅਸੀਂ ਦੇਖਦੇ ਹਾਂ ਅਰਦਾਸ ਦਾ ਜਿਹੜਾ ਰੂਪ ਬਣਾਇਆ ਗਿਆ, ਉਹਦਾ ਪਹਿਲਾ ਜਿਹੜਾ ਪਹਿਰਾ ਜਾਂ ਪਹਿਲੀ ਪੌੜੀ ਜਿਹੜੀ ਹੈ ਉਹ ਮਾਰਕੰਡੇ ਪੁਰਾਣ ਜਿਹੜਾ ਗ੍ਰੰਥ ਹੈ ਹਿੰਦੂ ਮਤ ਦਾ, ਉਹਦੇ ਵਿੱਚ ਦੁਰਗਾ ਦੇਵੀ ਦੀ ਜਿਹੜੀ 700 ਸ਼ਲੋਕਾਂ ਵਾਲੀ ਕਥਾ ਆ, ਉਹਦਾ ਉਲੱਥਾ ਕੀਤਾ ਗਿਆ ਪ੍ਰਥਮ ਭਗਉਤੀ ਸਿਮਰਕੇ ਵਿੱਚ, ਤੇ ਉਹ ਪੌੜੀ ਜਿਹੜੀ ਆ ਉਹ ਅਰਦਾਸ ਦਾ ਭਾਗ ਬਣ ਚੁੱਕੀ ਹੈ। ਇਸ ਪੌੜੀ ਨੇ ਸਿੱਖਾਂ ਅੰਦਰ ਲਿਆਂਦਾ ਮਾਰਕੰਡੇ ਪੁਰਾਣ ਗ੍ਰੰਥ, ਹਿੰਦੂ ਮਤ ਦਾ ਗ੍ਰੰਥ ਹੈ। ਸੋ ਇਸ ਵਿੱਚ ਦੇਵੀ ਦੀ ਸਿਫਤ ਵਿੱਚ 700 ਸ਼ਲੋਕਾਂ ਵਾਲੀ ਕਥਾ ਲਿਖੀ ਹੋਈ ਹੈ। ਉਹਦਾ ਜਿਹੜਾ ਟਰਾਂਸਲੇਸ਼ਨ ਹੈ, ਉਹਦਾ ਉਲੱਥਾ ਜਿਹੜਾ ਹੈ ਉਹ ਦਸਮ ਗ੍ਰੰਥ ਵਿੱਚ ਉਹ ਲਿਆਂਦਾ ਗਿਆ ਤਿੰਨ ਕਹਾਣੀਆਂ ਵਿੱਚ, ਜਿਵੇਂ ਚੰਡੀ ਚਰਿੱਤਰ ਉਕਤ ਵਿਲਾਸ, ਚੰਡੀ ਚਰਿੱਤਰ ਦੂਜਾ ਤੇ ਵਾਰ ਦੁਰਗਾ ਕੀ, ਜਿਹਦਾ ਨਾਮ ਬਦਲ ਕੇ ਵਾਰ ਸ਼੍ਰੀ ਭਗਵਤੀ ਜੀ ਰੱਖਿਆ ਆ, ਇਹ ਚੇਂਜ ਕੀਤਾ ਗਿਆ ਨਾਂ। ਤੋ ਇਹ ਜਿਹੜੀ ਪੌੜੀ ਹੈ ਪੜ੍ਹੀ ਜਾਂਦੀ ਅਰਦਾਸ ਦੇ ਵਿੱਚ, ਇਹ ਪਿਆਰਿਓ ਮਾਰਕੰਡੇ ਪੁਰਾਣ ਵਿੱਚੋਂ ਆਈ ਆ। ਦੇਵੀ ਦੀ ਸਿਫਤ ਵਿੱਚ ਇਹ ਪੌੜੀ ਲਿਖੀ ਗਈ ਹੈ, ਕਿਉਂਕਿ ਸਾਰੀ ਜੇ ਵਾਰ ਪੜ੍ਹੋ ਤਾਂ ਉਹਦੀਆਂ 55 ਪੌੜੀਆਂ ਤੇ 55ਵੀਂ ਪੌੜੀ ਵਿੱਚ ਕਵੀ ਨੇ ਖੁਦ ਹੀ ਇਹ ਲਿਖ ਦਿੱਤਾ ਕਿ ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਸਾਰੀਆਂ ਪੌੜੀਆਂ ਦੁਰਗਾ ਦਾ ਪਾਠ ਬਣਾਇਆ ਹੋਇਆ।
ਤੇ ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ, ਇਹਦੀ ਜਿਹੜੀ ਇੰਪੋਰਟੈਂਸ ਹੈ ਉਹ ਕਵੀ ਅਖੀਰਲੇ ਬੰਦ ਵਿੱਚ ਲਿਖਦਾ ਤੇ ਕਹਿੰਦਾ, ਮੈਂ ਦੁਰਗਾ ਦਾ ਪਾਠ, ਸਾਰੀਆਂ ਪੌੜੀਆਂ ਦੁਰਗਾ ਦਾ ਪਾਠ ਬਣਾਇਆ। ਤੇ ਇਹ ਦੁਰਗਾ ਦਾ ਪਾਠ ਜਿਹੜਾ ਹੈ, ਪਹਿਲੀ ਪੌੜੀ ਜਿਹੜੀ ਹੈ ਉਹ ਮਾਰਕੰਡੇ ਪੁਰਾਣ ਵਿੱਚੋਂ ਆਈ ਹੈ। ਸੋ ਇਸ ਦੁਰਗਾ ਦਾ ਨਾਂ ਸ਼ਿਵਾ ਵੀ ਹੈ। ਜਿਹੜਾ ਦੇਹ ਸ਼ਿਵਾ ਬਰ ਮੋਹਿ ਇਹ ਹੈ ਜਿਹੜਾ ਪੜ੍ਹਿਆ ਜਾਂਦਾ, ਉਹ ਵੀ ਇਹ ਜਿਹੜੀ ਸ਼ਿਵਾ ਹੈ ਮਾਰਕੰਡੇ ਪੁਰਾਣ ਵਾਲੀ ਦੁਰਗਾ, ਇਹ ਉਹਦੇ ਉੱਤੋਂ ਹੀ ਕਵੀ ਨੇ ਵਰ ਮੰਗਿਆ ਹੋਇਆ। ਲਓ ਅੱਗੇ ਚੱਲਦੇ ਹਾਂ। ਦੂਜਾ ਗ੍ਰੰਥ ਜਿਹੜਾ ਹੈ ਉਹ ਹੈ ਸ਼ਿਵ ਪੁਰਾਣ। ਮਾਰਕੰਡੇ ਪੁਰਾਣ ਦੀ ਜੇ ਗੱਲ ਕਰੀਏ ਤਾਂ ਇਹਦੇ ਅੰਸ਼ ਜਿਹੜੇ ਆ ਦੁਰਗਾ ਦੇਵੀ ਦੀ ਸਿਫਤ ਸਲਾਹ ਦੇ, ਇਹ ਸਾਨੂੰ ਜਾਪ ਰਚਨਾ ਜਿਹੜੀ ਪਾਈ ਗਈ ਨਿਤਨੇਮ ਵਿੱਚ ਉਹਦੇ ਵਿੱਚ ਵੀ ਮਿਲਦੇ ਆ। ਇਸ ਦੁਰਗਾ ਦੇਵੀ ਦੀ ਸਿਫਤ ਦੇ ਅੰਸ਼ ਉਹਦੇ ਵਿੱਚ ਵੀ ਮਿਲਦੇ ਆ। ਸੋ ਮਾਰਕੰਡੇ ਪੁਰਾਣ ਇੱਕ ਤਾਂ ਜਾਪ ਵਿੱਚ ਆ ਗਿਆ ਦੁਰਗਾ ਰਾਹੀਂ, ਦੁਰਗਾ ਦੀਆਂ ਸਿਫਤਾਂ ਰਾਹੀਂ, ਤੇ ਇੱਕ ਅਰਦਾਸ ਦੀ ਪਹਿਲੀ ਪੌੜੀ ਰਾਹੀਂ। ਦੂਜਾ ਗ੍ਰੰਥ ਜਿਹੜਾ ਹੈ ਉਹ ਹੈ ਸ਼ਿਵ ਪੁਰਾਣ। ਸ਼ਿਵ ਪੁਰਾਣ ਗ੍ਰੰਥ ਜਿਹੜਾ ਹੈ ਇਹਦੇ ਵਿੱਚ ਸ਼ਿਵ ਜੀ ਦੇ ਜਿਹੜੇ ਰੂਪ ਹੈ, ਜਿਵੇਂ ਮਹਾਕਾਲ ਹੈ, ਇਹ ਸ਼ਿਵ ਜੀ ਦਾ ਇੱਕ ਰੂਪ ਹੈ। ਸ਼ਿਵ ਜੀ ਦੇ 12 ਰੂਪ ਆ ਜਿਨ੍ਹਾਂ ਨੂੰ ਜੋਤਰੀ ਲਿੰਗਮ ਕਿਹਾ ਜਾਂਦਾ। ਜੋਤਰੀ ਲਿੰਗਮ ਗੂਗਲ ਤੇ ਸਰਚ ਕਰੋ, 12 ਜੋਤਰੀ ਲਿੰਗਮ ਆਫ ਸ਼ਿਵਾ, ਤੇ ਤੁਹਾਡੇ ਸਾਹਮਣੇ ਉਹ ਸਾਰਾ ਚਿੱਠਾ ਆ ਜਾਏਗਾ, ਸਾਰਾ ਨਕਸ਼ਾ ਆ ਜਾਏਗਾ, 12 ਜੋਤਰੀ ਲਿੰਗਮ ਦੇ ਨਾਂ ਕੀ ਕੀ ਆ ਤੇ ਉਹ ਕਿੱਥੇ ਕਿੱਥੇ ਸਥਿਤ ਹਨ। ਤੇ ਇਹ ਜਿਹੜਾ ਮਹਾਕਾਲ ਹੈ ਇਹ ਸਾਨੂੰ ਦਿੱਤਾ ਗਿਆ ਸ਼ਿਵ ਪੁਰਾਣ ਵਿੱਚੋਂ। ਹੁਣ ਮਹਾਕਾਲ ਜਿਹੜਾ ਇਹ ਸ਼ਿਵ ਪੁਰਾਣ ਚੋਂ ਦਿੱਤਾ ਗਿਆ, ਕਿਉਂਕਿ ਮਹਾਕਾਲ ਜਿਹੜਾ ਇਹ ਸ਼ਿਵ ਜੀ ਦਾ ਇੱਕ ਰੂਪ ਹੈ, ਇਹਦਾ ਜੋਤਰੀ ਲਿੰਗਮ ਹੈ। ਇਹਦੇ ਹੋਰ ਵੱਖ-ਵੱਖ ਨਾਂ ਜਿਹੜੇ ਆ ਉਹ ਸਰਬਕਾਲ ਹੈ, ਸਰਬਲੋਹ ਹੈ, ਖੜਗਕੇਤ ਹੈ, ਅਸਧੁਜ ਹੈ, ਅਸਕੇਤ ਵਗੈਰਾ, ਇਹ ਸਾਰੇ ਹੋਰ ਨਾਂ ਆ ਇਹਦੇ, ਤੇ ਜਿਹੜੇ ਸ਼ਿਵ ਪੁਰਾਣ ਵਿੱਚੋਂ ਆਏ ਆ। ਹੁਣ ਨਿਤਨੇਮ ਵਿੱਚ ਇਹ ਕਿੱਥੇ ਹੈ? ਨਿਤਨੇਮ ਵਿੱਚ ਜਿਹੜਾ ਮਹਾਕਾਲ ਹੈ, ਇਹ ਸਾਨੂੰ ਮਹਾਕਾਲ ਜਿਹੜਾ ਆ, ਇਹ ਜਿਹੜੀ ਚੌਪਈ ਪੜ੍ਹੀ ਜਾਂਦੀ ਹੈ, ਕਬਿਓ ਬਾਜ ਬੇਨਤੀ ਚੌਪਈ, ਉਹਦੇ ਵਿੱਚ ਮਹਾਕਾਲ ਆ ਗਿਆ।
ਉਹਦੇ ਵਿੱਚ ਅਸਧੁਜ ਆ ਗਿਆ, ਉਹਦੇ ਵਿੱਚ ਖੜਗਕੇਤ ਆ ਗਿਆ। ਇਹ ਜਿਹੜੇ ਨਾਂ ਆਏ ਆ ਉਹਦੇ ਵਿੱਚ, ਇਹ ਸਾਰੇ ਸ਼ਿਵ ਪੁਰਾਣ ਵਿੱਚੋਂ ਸ਼ਿਵ ਜੀ ਦੇ ਜਿਹੜੇ ਵੱਖ-ਵੱਖ ਰੂਪ ਹੈ, ਤਾਂ ਜਿਵੇਂ ਮਹਾਂਕਾਲ ਹੈ, ਇਹ ਮਹਾਂਕਾਲ ਦੇ ਵੱਖ-ਵੱਖ ਨਾਂ ਆ। ਤੇ ਇਹ ਨਾਂ ਜਿਹੜੇ ਆ, ਇਹ ਸਾਨੂੰ ਦਸਮ ਗ੍ਰੰਥ ਵਿੱਚ ਵੀ ਮਿਲਦੇ ਆ, ਕਿਉਂਕਿ ਦਸਮ ਗ੍ਰੰਥ ਵਿੱਚ ਇਹ ਚੌਪਈ ਜਿਹੜੀ ਹੈ, ਇਹ ਦਸਮ ਗ੍ਰੰਥ ਦੇ ਵਿੱਚ ਦਰਜ ਹੈ। ਉਹ ਕਿੱਦਾਂ ਦਰਜ ਹੈ? ਉਹਦੇ ਵਿੱਚ ਜਿਹੜੇ ਤ੍ਰਿਆ ਚਰਿੱਤਰ ਆਏ ਆ, ਤ੍ਰਿਆ ਚਰਿੱਤਰਾਂ ਵਿੱਚ ਜਿਹੜਾ ਆਖਰੀ ਤ੍ਰਿਆ ਚਰਿੱਤਰ ਹੈ, ਤੀਵੀਆਂ ਦੇ ਚਰਿੱਤਰ, ਉਹ ਆਖਰੀ ਤੀਵੀਂ ਦਾ ਚਰਿੱਤਰ ਜਿਹੜਾ ਆ, ਉਹਦੇ ਵਿੱਚੋਂ ਚੌਪਈ ਲਈ ਗਈ ਆ। ਤੋ ਉਸ ਚੌਪਈ ਦੇ ਵਿੱਚ ਮਹਾਂਕਾਲ ਜਿਹੜਾ ਉਹ ਲੜ ਰਿਹਾ ਆ। ਜਿਹੜਾ ਮਾਰਕੰਡੇ ਪੁਰਾਣ ਹੈ, ਇਹਦੇ ਵਿੱਚੋਂ ਦੁਰਗਾ ਲੜਦੀ ਹੈ ਦੈਂਤਾਂ ਦੇ ਨਾਲ। ਸ਼ਿਵ ਪੁਰਾਣ ਵਾਲਾ ਮਹਾਂਕਾਲ ਜਿਹੜਾ, ਇਹ ਫਿਰ ਜੇ ਤ੍ਰਿਆ ਚਰਿੱਤਰ ਨੰਬਰ 404, ਆਖਰੀ ਤ੍ਰਿਆ ਚਰਿੱਤਰ ਹੈ 404ਵਾਂ, ਉਹਦੇ ਵਿੱਚ ਮਹਾਂਕਾਲ ਸ਼ਾਮਲ ਹੋ ਜਾਂਦਾ। ਤੇ ਮਹਾਂਕਾਲ ਜਿਹੜਾ ਉਹ ਵੀ ਦੈਂਤਾਂ ਨਾਲ ਲੜਦਾ, ਕਿਉਂਕਿ ਤ੍ਰਿਆ ਚਰਿੱਤਰ ਵਿੱਚੋਂ ਤ੍ਰਿਆ ਤੀਵੀਂ ਜਿਹੜੀ ਇੱਥੇ, ਉਹਦਾ ਨਾਂ ਹੈ ਇੱਥੇ ਦੁੱਲਾ ਦੇਈ। ਕਿਉਂਕਿ ਤ੍ਰਿਆ ਚਰਿੱਤਰ ਜਿਹੜੇ ਆ ਉਹ ਤੀਵੀਆਂ ਦੇ ਚਰਿੱਤਰ ਹੈ, ਮਰਦਾਂ ਤੀਵੀਆਂ ਦੀਆਂ ਕਹਾਣੀਆਂ। ਇੱਥੇ ਜਿਹੜਾ ਮਹਾਂਕਾਲ ਹੈ, ਇਹਦੇ ਨਾਲ ਤੀਵੀਂ ਜਿਹੜੀ ਹੈ, ਔਰਤ ਜਿਹੜੀ ਹੈ, ਤ੍ਰਿਆ ਹੈ, ਉਹ ਦੁੱਲਾ ਦੇਈ ਹੈ। ਬੜੀ ਸੋਹਣੀ ਸੁਨੱਖੀ ਔਰਤ ਆ। ਉਹਦੇ ਨਾਲ ਇਹ ਮਹਾਂਕਾਲ ਦਾ ਜਿਹੜਾ ਉਹ ਵਿਆਹ ਹੋਣਾ, ਤੇ ਵਿਆਹ ਦੀ ਸ਼ਰਤ ਇਹ ਰੱਖੀ ਸੀ ਕਿ ਮਹਾਂਕਾਲ ਨੇ ਕਿਹਾ ਸੀ ਵੀ ਤੂੰ ਪਹਿਲਾਂ ਫਲਾਨਾ ਕੋਈ ਦੈਂਤ ਹੈ, ਉਹਨੂੰ ਮਾਰ ਦੇ, ਤੇ ਜੇ ਤੂੰ ਮਾਰੇਂਗੀ ਤਾਂ ਫੇਰ ਮੈਂ ਤੇਰੇ ਨਾਲ ਵਿਆਹ ਕਰਾ ਸਕਾਂਗਾ। ਕੋਸ਼ਿਸ਼ ਕੀਤੀ ਉਸਨੇ, ਉਹ ਤੋਂ ਨਹੀਂ ਮਰਿਆ। ਉਹਨੇ ਫਿਰ ਬੇਨਤੀ ਕੀਤੀ ਕਿ ਮੇਰੀ ਮਦਦ ਕਰ, ਤਾਂ ਫੇਰ ਮੈਂ ਮਾਰ ਸਕਦੀ ਹਾਂ। ਫਿਰ ਮਹਾਂਕਾਲ ਮੈਦਾਨ ਵਿੱਚ ਨਿੱਤਰਿਆ। ਤੋ ਮਹਾਂਕਾਲ ਜਦੋਂ ਮੈਦਾਨ 'ਚ ਨਿੱਤਰਿਆ, ਇਹਦੇ ਨਾਂ ਸਰਬ ਕਾਲ, ਸਰਬ ਲੋਹ, ਖੜਗ ਕੇਤ, ਅਸਧੁਜ, ਖੜਗਾ ਧੁਜ, ਕਾਲ, ਇਹ ਵੱਖ-ਵੱਖ ਨਾਂ ਜਿਹੜੇ ਆ ਉਸ ਤ੍ਰਿਆ ਚਰਿੱਤਰ ਵਿੱਚ ਇਸ ਮਹਾਂਕਾਲ ਦੇ ਆਉਂਦੇ ਆ। ਸਵਾਲ ਇਹ ਹੈ ਕਿ ਅਸੀਂ ਪੜ੍ਹਦੇ ਨਹੀਂ, ਸਾਨੂੰ ਪੜ੍ਹਨ ਦੀ ਰੁਚੀ ਨਹੀਂ ਹੈ। ਜਿੰਨਾ ਚਿਰ ਅਸੀਂ ਆਪ ਖੁਦ ਨਹੀਂ ਪੜ੍ਹਦੇ ਇਹ ਰਚਨਾਵਾਂ, ਓਨਾ ਚਿਰ ਯਕੀਨ ਨਹੀਂ ਕਿਸੇ ਨੂੰ ਆ ਸਕਦਾ ਕਿ ਇਹ ਗੱਲਾਂ ਜਿਹੜੀਆਂ ਇੱਦਾਂ ਦੀਆਂ ਹੈਗੀਆਂ। ਪੜ੍ਹੋ ਆਪ, ਹਰ ਇੱਕ ਮੈਟਰ ਜਿਹੜਾ ਹੈ, ਹਰ ਤਰ੍ਹਾਂ ਦਾ ਮੈਟਰ ਸਾਨੂੰ ਔਨਲਾਈਨ ਅਵੇਲੇਬਲ ਹੈ, ਤੇ ਉੱਥੋਂ ਅਸੀਂ ਇਹ ਚੀਜ਼ਾਂ ਦੇਖ ਸਕਦੇ ਹਾਂ, ਪੜ੍ਹ ਸਕਦੇ ਹਾਂ, ਖੋਜ ਕਰ ਸਕਦੇ ਹਾਂ। ਬਿਨਾਂ ਖੋਜ ਤੋਂ ਕੁਝ ਹੱਥ ਪੱਲੇ ਨਹੀਂ ਪੈਂਦਾ। ਤੇ ਪਿਆਰਿਓ, ਉੱਥੋਂ ਜਿਹੜੀ ਸਾਡੇ ਕੋਲ ਚੌਪਈ, ਜਿਹੜੀ ਕਬਿਯੋਬਾਚ ਬੇਨਤੀ ਚੌਪਈ ਆਈ ਹੈ, ਇਹ ਸ਼ਿਵ ਪੁਰਾਣ ਦਾ ਜਿਹੜਾ ਮਹਾਂਕਾਲ ਹੈ, ਇਹਦੇ ਅੱਗੇ ਬੇਨਤੀ ਕੀਤੀ ਗਈ ਹੈ, ਕਿਉਂਕਿ ਮਹਾਂਕਾਲ ਜਿੱਤ ਜਾਂਦਾ ਹੈ ਜੰਗ, ਦੈਂਤ ਹਾਰ ਜਾਂਦੇ ਆ, ਦੁੱਲਾ ਦਈ ਇਹਨੂੰ ਮਿਲ ਜਾਂਦੀ ਹੈ। ਤੇ ਜਿਹੜਾ ਕਵੀ ਹੈ, ਉਹ ਜਿੱਤੇ ਹੋਏ ਮਹਾਂਕਾਲ ਅੱਗੇ ਫਿਰ ਬੇਨਤੀ ਕਰਦਾ ਕਿ ਤੂੰ ਬੜਾ ਬਲਵਾਨ ਹੈ, ਬੜਾ ਬਹਾਦਰ ਹੈ, ਤੇ ਦੂਲਾ ਦੇਵੀ ਦੀ ਰੱਖਿਆ ਕੀਤੀ ਹੈ, ਦੈਂਤਾਂ ਨੂੰ ਮਾਰਿਆ ਤੇ ਮੇਰੀ ਵੀ ਰੱਖਿਆ ਕਰ। ਤੋ ਇਸ ਤਰ੍ਹਾਂ ਮਹਾਕਾਲ ਦੇ ਰਾਹੀਂ, ਚੌਪਈ ਦੇ ਰਾਹੀਂ ਇਹ ਸਾਡੇ ਕੋਲ ਆ ਗਿਆ ਸ਼ਿਵ ਪੁਰਾਣ। ਨਿਤਨੇਮ ਦੇ ਵਿੱਚ ਜਿਹੜਾ ਬਦਲਿਆ ਨਿਤਨੇਮ ਹੈ, ਉਹਦੇ ਵਿੱਚ ਸ਼ਿਵ ਪੁਰਾਣ ਆ ਗਿਆ। ਹੁਣ ਸ਼ਿਵ ਪੁਰਾਣ ਤੇ ਮਾਰਕੰਡੇ ਪੁਰਾਣ, ਇਹਨਾਂ ਦੋਹਾਂ ਦਾ ਜਿਹੜਾ ਅੰਸ਼ ਹੈ, ਇਹ ਜਾਪ ਵਿੱਚ ਵੀ ਆਉਂਦਾ ਆ। ਜਾਪ ਵਿੱਚ ਵੀ ਜਿਹੜੀਆਂ ਸ਼ਿਵ ਪੁਰਾਣ ਵਿੱਚ ਸ਼ਿਵ ਸਤੋਤਰ ਲਿਖਿਆ ਆ, ਸ਼ਿਵ ਸਤੋਤਰ, ਤੇ ਉਹ ਸ਼ਿਵ ਸਤੋਤਰਮ ਦੇ ਵਿੱਚੋਂ ਜਿਹੜੇ 1000 ਨਾਂ ਜਿਹੜੇ ਆ ਸ਼ਿਵ ਦੇ ਵੱਖ-ਵੱਖ ਦਿੱਤੇ ਹੋਏ, ਉਹਨਾਂ ਵਿੱਚੋਂ ਨਾਂ ਚੁਣ ਚੁਣ ਕੇ ਜਿਹੜੇ ਆ ਉਹ ਵੀ ਉਹਦੀ ਕਵੀ ਨੇ ਸਿਫਤ ਕਰ ਕਰਕੇ ਉਹ ਜਾਪ ਬਣਾਇਆ। ਤੇ ਉਹਦੇ ਵਿੱਚ ਦੁਰਗਾ ਦੇਵੀ ਜਿਹੜੀ ਹੈ, ਇਹਦੀਆਂ ਸਿਫਤਾਂ ਜਿੱਥੇ ਨਮੋ ਲੋਕ ਮਾਤਾ ਵਗੈਰਾ ਆਉਂਦਾ, ਇਹ ਸਿਫਤਾਂ ਜਿਹੜੀਆਂ ਇਹਨਾਂ ਦੋਹਾਂ ਦੀਆਂ ਜਾਪ ਦੇ ਵਿੱਚ ਵੀ ਸਾਨੂੰ ਮਿਲਦੀਆਂ। ਤੋਂ ਮਾਰਕੰਡੇ ਪੁਰਾਣ ਦਾ ਅੰਸ਼ ਵੀ ਆ ਗਿਆ ਜਾਪ ਵਿੱਚ, ਸ਼ਿਵ ਪੁਰਾਣ ਦਾ ਅੰਸ਼ ਵੀ ਆ ਗਿਆ। ਤੇ ਫਿਰ ਆਪਾਂ ਦੇਖਾਂਗੇ ਸ਼੍ਰੀਮਦ ਭਾਗਵਤ ਪੁਰਾਣ ਜਿਹੜਾ, ਇਹਦਾ ਅੰਸ਼ ਵੀ ਜਾਪ ਦੇ ਵਿੱਚ ਸਾਨੂੰ ਮਿਲਦਾ। ਸੋ ਤੀਜਾ ਗ੍ਰੰਥ ਜਿਹੜਾ ਹੈ ਉਹ ਸ਼੍ਰੀਮਦ ਭਾਗਵਤ ਪੁਰਾਣ ਹੈ, ਹਿੰਦੂ ਮਤ ਦਾ ਗ੍ਰੰਥ ਹੈ ਸ਼੍ਰੀਮਦ ਭਾਗਵਤ ਪੁਰਾਣ। ਸੋ ਇਹਦੇ ਵਿੱਚ ਕੀ ਹੈ, ਦੇਵਤਾ ਵਿਸ਼ਨੂੰ ਦੇ ਵੱਖ-ਵੱਖ ਨਾਮ ਜਿਹੜੇ ਆ ਉਹਦੇ ਰਾਮ, ਕ੍ਰਿਸ਼ਨ, ਮੱਛ, ਕੱਛ, ਇਹ ਜਿਹੜੇ ਵੱਖ-ਵੱਖ ਅਵਤਾਰ ਹੈ, 24 ਅਵਤਾਰ, ਮੱਛ, ਕੱਛ ਵਗੈਰਾ, ਰਾਮ ਅਵਤਾਰ, ਕ੍ਰਿਸ਼ਨ ਅਵਤਾਰ, ਇਹ ਸਾਰੇ ਭਾਗਵਤ ਪੁਰਾਣ ਵਿੱਚੋਂ ਆਏ ਆ, ਸ਼੍ਰੀਮਦ ਭਾਗਵਤ ਪੁਰਾਣ। ਅੱਛਾ, ਇਹਦੇ ਵਿੱਚੋਂ ਹੁਣ ਸਾਨੂੰ ਜਾਪ ਵਿੱਚ ਜਿਹੜਾ ਆਪਣਾ ਨਿਤਨੇਮ ਬਦਲਿਆ ਹੋਇਆ, ਇਹਦੇ ਵਿੱਚ ਸਾਨੂੰ ਕਿਹੜੇ ਅੰਸ਼ ਮਿਲਦੇ ਆ ਭਾਗਵਤ ਪੁਰਾਣ ਵਿੱਚੋਂ? ਭਾਗਵਤ ਪੁਰਾਣ ਵਿੱਚ ਕ੍ਰਿਸ਼ਨਾ ਅਵਤਾਰ ਆਉਂਦਾ, ਜਿਹੜਾ ਦਸ਼ਮ ਗ੍ਰੰਥ ਵਿੱਚ ਵੀ ਆਉਂਦਾ ਕ੍ਰਿਸ਼ਨਾ ਅਵਤਾਰ। ਤੋਂ ਜਦੋਂ ਕ੍ਰਿਸ਼ਨ ਦੀਆਂ ਗੱਲਾਂ ਕਵੀ ਕਰਦਾ, ਕ੍ਰਿਸ਼ਨ ਅਵਤਾਰ ਲਿਖਦਾ, ਤੇ ਕ੍ਰਿਸ਼ਨ ਅਵਤਾਰ ਦੇ ਵਿੱਚ ਉਹ ਬਹੁਤ ਸਾਰੀਆਂ ਦੇਵੀ ਦੀਆਂ ਸਿਫਤਾਂ ਵੀ ਲਿਖਦਾ ਆ। ਇਹ ਅਸੀਂ ਵੀਡੀਓ ਪਹਿਲਾਂ ਬਣਾ ਚੁੱਕੇ ਹਾਂ, ਦਸ਼ਮ ਗ੍ਰੰਥ ਵਿੱਚ ਦੁਰਗਾ ਦੇਵੀ ਦੀਆਂ ਸਿਫਤਾਂ। ਤੇ ਉਹਦੇ ਵਿੱਚ ਇਹ ਕ੍ਰਿਸ਼ਨ ਅਵਤਾਰ ਵਿੱਚੋਂ ਹੀ ਦੁਰਗਾ ਦੇਵੀ ਦੀਆਂ ਸਿਫਤਾਂ ਲਈਆਂ ਸੀ। ਅਥ ਦੇਵੀ ਜੂ ਕੀ ਉਸਤਤ ਕਥਨ, ਉਹਦੇ ਵਿੱਚੋਂ ਅਸੀਂ ਰੈਫਰੈਂਸ ਦਿੱਤੇ ਕਿ ਕਿਵੇਂ ਦੇਵੀ ਦੀ ਉਸਤਤ ਕੀਤੀ ਗਈ ਆ। ਔਰ ਨਾਲ ਨਾਲ ਇਹ ਵੀ ਦੱਸਿਆ ਗਿਆ ਸੀ ਉਹ ਦੇਵੀ ਦੀ ਜਿਹੜੀ ਉਸਤਤ ਕੀਤੀ ਗਈ ਆ, ਸੇਮ ਵੇ ਉਹ ਜਾਪ ਵਿੱਚ ਵੀ ਕੀਤੀ ਗਈ ਆ। ਇਹਦਾ ਮਤਲਬ ਹੈ ਕ੍ਰਿਸ਼ਨਾ ਅਵਤਾਰ ਰਾਹੀਂ ਜਿਹੜਾ ਭਾਗਵਤ ਪੁਰਾਣ ਹੈ ਗ੍ਰੰਥ, ਤੀਜਾ ਗ੍ਰੰਥ, ਇਹਦੇ ਅੰਸ਼ ਜਿਹੜੇ ਆ ਜਾਪ ਵਿੱਚ ਵੀ ਚਲੇ ਗਏ।
ਤੇ ਇਸ ਤੋਂ ਬਿਨਾਂ ਕ੍ਰਿਸ਼ਨਾ ਅਵਤਾਰ ਦੇ ਵਿੱਚ ਦੋ ਹੋਰ ਰਚਨਾਵਾਂ ਆਉਂਦੀਆਂ। ਕ੍ਰਿਸ਼ਨਾ ਅਵਤਾਰ ਦੇ ਵਿੱਚ ਇੱਕ ਤਾਂ ਆਉਂਦੀ ਹੈ ਪਾਏ ਗਏ ਜਬ ਤੇ ਤੁਮਰੇ, ਤੇ ਦੂਜੀ ਆਉਂਦੀ ਹੈ ਸਗਲ ਦਵਾਰ ਕੋ ਛਾੜ ਕੇ। ਇਹ ਵੀ ਕ੍ਰਿਸ਼ਨਾ ਅਵਤਾਰ ਦੇ ਵਿੱਚੋਂ ਦੋ ਰਚਨਾਵਾਂ ਜਿਹੜੀਆਂ ਉਹ ਨਿਤਨੇਮ ਵਿੱਚ ਪਾਈਆਂ ਹੋਈਆਂ। ਤੋ ਕ੍ਰਿਸ਼ਨਾ ਅਵਤਾਰ ਰਾਹੀਂ ਇਹ ਸ਼੍ਰੀਮਦ ਭਾਗਵਤ ਪੁਰਾਣ ਜਿਹੜਾ ਇਹ ਵੀ ਨਿਤਨੇਮ ਵਿੱਚ ਆ ਗਿਆ, ਕਿਉਂਕਿ ਇਹਦੇ ਵਿੱਚ ਕ੍ਰਿਸ਼ਨਾ ਅਵਤਾਰ ਆਉਂਦਾ, ਤੇ ਕ੍ਰਿਸ਼ਨਾ ਅਵਤਾਰ ਜਿਹੜਾ ਆ ਇਹਦੇ ਵਿੱਚੋਂ ਦੋ ਜਿਹੜੇ ਇਹ ਪਹਿਰੇ ਆ ਉਹ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਦੇ ਬਦਲੇ ਹੋਏ ਨਿਤਨੇਮ ਵਿੱਚ ਪਾਏ ਗਏ ਆ। ਤੋ ਇਸ ਤਰ੍ਹਾਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਜਿਹੜਾ ਬਦਲਿਆ ਹੋਇਆ ਨਿਤਨੇਮ ਹੈ ਇਹਦੇ ਵਿੱਚ ਹਿੰਦੂ ਮਤ ਦੇ ਤਿੰਨੇ ਗ੍ਰੰਥ ਮਾਰਕੰਡੇ ਪੁਰਾਣ, ਸ਼ਿਵ ਪੁਰਾਣ ਤੇ ਸ਼੍ਰੀਮਦ ਭਾਗਵਤ ਪੁਰਾਣ, ਇਹਨਾਂ ਦੇ ਅੰਸ਼ ਜਿਹੜੇ ਆ ਉਹ ਪਾਏ ਗਏ ਆ। ਕਿਉਂ ਪਾਏ ਗਏ ਆ, ਇਹਦੇ ਪਿੱਛੇ ਕੀ ਚਾਲ ਸੀ, ਕਿਉਂ ਸਿੱਖਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਿਤਨੇਮ ਤੋਂ ਬਾਹਰ ਕੱਢਿਆ ਗਿਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜ ਕੇ ਇਹਨਾਂ ਗ੍ਰੰਥਾਂ ਨਾਲ ਕਿਉਂ ਨਿਤਨੇਮ ਰਾਹੀਂ ਜੋੜਿਆ ਗਿਆ, ਇਹ ਸ਼੍ਰੋਮਣੀ ਕਮੇਟੀਆਂ ਸਾਰਾ ਕੁਝ ਕੀਤਾ। ਤੇ ਇਹਦੇ ਪਿੱਛੇ ਕੀ ਚਾਲ ਸੀ, ਬ੍ਰਾਹਮਣਵਾਦੀ ਕੀ ਪ੍ਰਭਾਵ ਸੀ, ਇਹ ਆਪਾਂ ਸਾਰੇ ਦੇਖ ਸਕਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਦਾਇਰੇ ਚੋਂ ਬਾਹਰ ਕੱਢਣ ਵਾਸਤੇ ਸਾਨੂੰ ਕਿਹਨਾਂ ਕਿਹਨਾਂ ਸ਼ਕਤੀਆਂ ਦਾ ਜਿਹੜਾ ਯੋਗਦਾਨ ਜਿਨ੍ਹਾਂ ਨੇ ਪਾਇਆ, ਤੇ ਪਾਇਆ ਉਹ ਸ਼੍ਰੋਮਣੀ ਕਮੇਟੀ ਰਾਹੀਂ, ਕਿਉਂਕਿ ਸ਼੍ਰੋਮਣੀ ਕਮੇਟੀ ਮੁੱਖ ਸੀ ਮੋਹਰੇ ਇਹ ਨਿਤਨੇਮ ਬਣਾਉਣ ਵਾਲੀ। ਤੇ ਇਹਦੇ ਤੇ ਕਿਹਨੇ ਕਿਹਨੇ ਪ੍ਰਭਾਵ ਪਾਇਆ ਇਹ ਆਪਾਂ ਸਾਰੇ ਦੇਖ ਸਕਦੇ ਹਾਂ ਕਿ ਗੁਰੂ ਪਾਤਸ਼ਾਹ ਦਾ ਬਣਾਇਆ ਹੋਇਆ ਨਿਤਨੇਮ ਸ਼੍ਰੋਮਣੀ ਕਮੇਟੀ ਨੂੰ ਬਦਲਣ ਦੀ ਕੀ ਲੋੜ ਪੈ ਗਈ, ਕਿਉਂ ਬਦਲਿਆ। ਤੋ ਇਸ ਤਰ੍ਹਾਂ ਸਿੱਖਾਂ ਵਿੱਚ ਇੱਕ ਤਰ੍ਹਾਂ ਦੀ ਡਿਵਾਈਡ ਐਂਡ ਰੂਲ ਦੀ ਜਿਹੜੀ ਨੀਤੀ ਸੀ ਅੰਗਰੇਜ਼ਾਂ ਦੀ, ਤੇ ਉਹ ਸਿੱਖਾਂ ਵਿੱਚ ਇਹਨਾਂ ਤਿੰਨਾਂ ਗ੍ਰੰਥਾਂ ਰਾਹੀਂ ਸਿੱਖਾਂ ਵਿੱਚ ਵੀ ਵਾੜ ਦਿੱਤੀ, ਕਿਉਂਕਿ ਉਸ ਵੇਲੇ ਅੰਗਰੇਜ਼ ਸਰਕਾਰ ਜਿਹੜੀ ਹੈ ਇਹ ਹਿੰਦੁਸਤਾਨ ਤੇ ਰਾਜ ਕਰਦੀ ਸੀ ਜਦੋਂ ਇਹ ਨਿਤਨੇਮ ਜਿਹੜਾ ਸ਼੍ਰੋਮਣੀ ਕਮੇਟੀ ਬਣਾ ਰਹੀ ਸੀ। 1931 ਤੋਂ 45 ਵਿੱਚ ਅੰਗਰੇਜ਼ਾਂ ਦਾ ਰਾਜ ਸੀ, ਤੇ ਅੰਗਰੇਜ਼ ਜਿਹੜੇ ਚਾਹੁੰਦੇ ਸਨ ਕਿ ਸਿੱਖਾਂ ਵਿੱਚ ਏਕਤਾ ਨਾ ਰਹੇ, ਸਿੱਖਾਂ ਵਿੱਚ ਫੁੱਟ ਪਵੇ। ਉਹਨਾਂ ਨੂੰ ਪਤਾ ਸੀ ਸਿੱਖ ਬਹਾਦਰ ਕੌਮ ਹੈ, ਵੀ ਇਹਨਾਂ ਨੂੰ ਵੱਖ-ਵੱਖ ਰੱਖੋ, ਇੱਕ ਦੂਜੇ ਨਾਲ ਤੋੜ ਕੇ ਰੱਖੋ, ਫੁੱਟ ਪਾਓ। ਆਹ ਜਿੰਨੇ ਡੇਰੇ ਵਗੈਰਾ ਜਿਹੜੇ ਅਸੀਂ ਦੇਖਦੇ ਹਾਂ ਪੁਰਾਣੇ ਬਹੁਤ ਚੱਲੇ ਆ ਰਹੇ ਵੱਡੇ ਵੱਡੇ ਡੇਰੇ, ਇਹ ਅੰਗਰੇਜ਼ਾਂ ਦੀ ਦੇਣ ਹੈ। ਉਹਨਾਂ ਨੇ ਇਹਨਾਂ ਡੇਰਿਆਂ ਦੇ ਵਿੱਚ ਜਿਹੜੇ ਫੌਜੀ ਰਿਟਾਇਰ ਹੋਏ ਜਾਂ ਫੌਜ ਵਿੱਚੋਂ ਲਿਆ ਕੇ ਕੁਝ ਸੱਜਣ ਬਿਠਾ ਦਿੱਤੇ, ਉਹਨਾਂ ਦੇ ਨਾਂ ਸੰਤ ਲਾ ਦਿੱਤਾ, ਤੇ ਇਸ ਤਰ੍ਹਾਂ ਵੀ ਸਿੱਖਾਂ ਵਿੱਚ ਵੀ ਫੁੱਟ ਉਹਨਾਂ ਨੇ ਪਾਉਣ ਦੇ ਸਾਧਨ ਲੱਭ ਲਏ।
ਵੀ ਇਹਨਾਂ 'ਚ ਫੁੱਟ ਪਵੇ, ਇਹ ਇਕੱਠੇ ਨਾ ਰਹਿਣ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਸਿੱਖ ਜੇ ਤਕੜੇ ਹੋ ਗਏ ਤਾਂ ਉਹਨਾਂ ਦਾ ਰਾਜ ਨਹੀਂ ਰਹੇਗਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਉਹਨਾਂ ਨੇ ਦੇਖ ਲਿਆ ਸੀ, ਸਿੱਖਾਂ ਵਿੱਚ ਕਿੰਨੀ ਕੁ ਸ਼ਕਤੀ ਆ। ਤੇ ਅੰਗਰੇਜ਼ ਜਿਹੜੇ ਉਹ ਚੁੱਪ ਰਹੇ ਸੀ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ, ਉਹਨਾਂ ਨਾਲ ਸੰਧੀਆਂ ਕਰਦੇ ਮਹਾਰਾਜਾ ਰਣਜੀਤ ਸਿੰਘ ਨਾਲ, ਤੇ ਵਿੱਚੋਂ ਵਿੱਚ ਹੀ ਡੋਗਰਿਆਂ ਨਾਲ ਮਿਲ ਕੇ ਇਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਖੋਰਾ ਵੀ ਲਾਉਂਦੇ ਰਹੇ ਡੋਗਰਿਆਂ ਰਾਹੀਂ, ਤੇ ਡੋਗਰਿਆਂ ਖੋਰਾ ਵੀ ਲਾਇਆ, ਚੰਗੀ ਤਰ੍ਹਾਂ ਲਾਇਆ, ਰਾਜ ਜਿਹੜਾ ਬਰਬਾਦ ਕਰ ਦਿੱਤਾ। ਤੋ ਤਾਂ ਹੀ ਸ਼ਾਹ ਮੁਹੰਮਦ ਨੇ ਕਿਹਾ, ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਤੋ ਜਿੱਤੀਆਂ ਫੌਜਾਂ ਦਾ ਹਾਰ ਜਾਣਾ ਇਹ ਡੋਗਰਿਆਂ ਦੀ ਗੱਦਾਰੀ ਸੀ। ਇਹਨਾਂ ਡੋਗਰਿਆਂ ਪਿੱਛੇ ਅੰਗਰੇਜ਼ ਸਰਕਾਰ ਦਾ ਹੱਥ ਸੀ, ਕਿਉਂਕਿ ਅੰਗਰੇਜ਼ ਕਬਜ਼ਾ ਕਰਨਾ ਚਾਹੁੰਦੇ ਸਨ ਸਾਰੇ ਹਿੰਦੁਸਤਾਨ ਤੇ, ਤੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਨੇ ਇਹ ਕੁਝ ਕੀਤਾ ਤੇ ਸਿੱਖਾਂ ਨੂੰ ਦਬਾਉਣ ਵਾਸਤੇ, ਫੁੱਟ ਪਾਉਣ ਵਾਸਤੇ ਉਹਨਾਂ ਨੇ ਸਾਰੇ ਹੱਥਕੰਡੇ ਵਰਤੇ। ਤੇ ਇਹ ਵੀ ਕਹਿ ਸਕਦੇ ਹਾਂ, ਸ਼੍ਰੋਮਣੀ ਕਮੇਟੀ ਜਿਹੜੀ ਪਹਿਲੀ ਬਣੀ ਸੀ, ਉਹਦੇ ਵਿੱਚ 36 ਮੈਂਬਰ ਜਿਹੜੇ ਸੀ ਉਹ ਅੰਗਰੇਜ਼ ਸਰਕਾਰ ਦੇ ਆਪਣੇ ਚੁਣੇ ਹੋਏ ਨੁਮਾਇੰਦੇ ਸਨ, ਜਿਹੜੇ ਸ਼੍ਰੋਮਣੀ ਕਮੇਟੀ ਵਿੱਚ ਪਹਿਲਾਂ ਪਾਏ ਗਏ 36 ਮੈਂਬਰ, ਨਹੀਂ ਤਾਂ ਉਹ ਮਨਜ਼ੂਰੀ ਨਹੀਂ ਸੀ ਦਿੰਦੇ। 36 ਮੈਂਬਰ ਉਹਨਾਂ ਦੇ ਇਹ ਸ਼੍ਰੋਮਣੀ ਕਮੇਟੀ ਨੂੰ ਪਾਉਣੇ ਪਏ, ਮਜਬੂਰੀ ਨਾਲ ਕਹਿ ਲਓ, ਕੁਛ ਕਹਿ ਲਓ, ਇਹ ਅੜ ਜਾਂਦੀ ਤਾਂ ਅੜ ਜਾਂਦੀ ਵੀ ਅਸੀਂ ਆਪਣੇ ਬੰਦੇ ਰੱਖਣੇ ਆ, ਤੁਹਾਡੇ ਨਹੀਂ ਪਾਉਣੇ, ਪਰ ਅੜੀ ਨਹੀਂ, ਇਹਨਾਂ ਨੇ ਉਹ ਵੀ ਬੰਦੇ ਪਾ ਲਏ ਬਈ 36। ਤੇ ਉਹਨਾਂ ਦਾ ਵੀ ਇਹ ਮਕਸਦ ਸੀ ਵੀ ਸਿੱਖਾਂ 'ਚ ਫੁੱਟ ਪਵੇ, ਸਿੱਖ ਜਿਹੜੇ ਇਕੱਠੇ ਨਾ ਹੋਣ, ਕਿਉਂਕਿ ਅੰਗਰੇਜ਼ਾਂ ਦੇ ਪਿੱਠੂ ਸਨ ਉਹ 36 ਬੰਦੇ ਜਿਹੜੇ ਸਨ, ਅੰਗਰੇਜ਼ਾਂ ਦੀ ਮਦਦ ਕਰ ਰਹੇ ਸਨ। ਤੋ ਇਸ ਤਰ੍ਹਾਂ ਪਿਆਰਿਓ, ਆਪਾਂ ਦੇਖਦੇ ਹਾਂ ਕਿ ਜੋ ਬਦਲਿਆ ਨਿਤਨੇਮ ਹੈ, ਉਹਦੇ ਵਿੱਚ ਤਿੰਨੇ ਜਿਹੜੇ ਗ੍ਰੰਥ ਹਿੰਦੂ ਮਤ ਦੇ ਆ, ਮਾਰਕੰਡੇ ਪੁਰਾਣ, ਸ਼ਿਵ ਪੁਰਾਣ, ਸ਼੍ਰੀਮਦ ਭਾਗਵਤ ਪੁਰਾਣ, ਇਹਨਾਂ ਦਾ ਨਿਚੋੜ ਜਿਹੜਾ ਹੈ ਉਹ ਦਸਮ ਗ੍ਰੰਥ ਵਿੱਚ ਪਾਇਆ ਗਿਆ ਆ, ਦਸਮ ਗ੍ਰੰਥ ਬਣਾਇਆ ਗਿਆ ਇਹਨਾਂ ਦਾ। ਇਹਨਾਂ ਦੇ ਉਲੱਥੇ ਕਰ ਕਰਕੇ ਉਹ ਰਚਨਾ ਬਣਾ ਦਿੱਤੀਆਂ ਗਈਆਂ, ਉਹਦਾ ਨਾਂ ਦਸਮ ਗ੍ਰੰਥ ਰੱਖ ਦਿੱਤਾ ਗਿਆ, ਦਸਮ ਗ੍ਰੰਥ ਨੂੰ ਦਸਵੇਂ ਪਾਤਸ਼ਾਹ ਨਾਲ ਜੋੜ ਦਿੱਤਾ ਗਿਆ। ਤੋ ਇਹ ਤਿੰਨੇ ਗ੍ਰੰਥ ਜਿਹੜੇ ਆ ਉਹ ਸਿੱਧੇ ਤਾਂ ਨਹੀਂ ਪਾਏ, ਇਹ ਦਸਮ ਗ੍ਰੰਥ ਰਾਹੀਂ ਪਾ ਦਿੱਤੇ ਗਏ। ਜਾਣੀ ਇੱਕ ਮੀਡੀਆ ਬਣਾ ਲਿਆ ਗਿਆ, ਇੱਕ ਢੰਗ ਬਣਾ ਲਿਆ ਗਿਆ ਵੀ ਇਹ ਕਿੱਦਾਂ ਵਾੜਨਾ ਇਹਨਾਂ ਨੂੰ ਸਿੱਖਾਂ ਦੇ ਵਿੱਚ। ਤੋ ਉਹ ਦਸਮ ਗ੍ਰੰਥ ਜਿਹੜਾ, ਇਹ ਵੀ ਅੰਗਰੇਜ਼ ਸਰਕਾਰ ਹਕੂਮਤ ਜਿਹੜੀ ਸੀਗੀ, ਉਹ ਵੀ ਇਹਦੇ ਵੇਲੇ ਬਣਿਆ ਸੀ। 1895, 1897 ਵਿੱਚ ਛਪਿਆ ਤੇ 95 ਵਿੱਚ ਬਣਨਾ ਸ਼ੁਰੂ ਕੀਤਾ। ਤੇ ਇਹ ਵੀ ਅੰਗਰੇਜ਼ ਸਰਕਾਰ ਜਿਹੜੀ ਸੀ ਉਹਦੇ ਵੇਲੇ ਬਣਿਆ, ਕਿਉਂਕਿ ਅੰਗਰੇਜ਼ ਸਰਕਾਰ ਹਰ ਤਰ੍ਹਾਂ ਚਾਹੁੰਦੀ ਸੀ ਵੀ ਸਿੱਖਾਂ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਫੁੱਟ ਪਵੇ, ਇਹਨਾਂ ਵਿੱਚ ਏਕਤਾ ਨਾ ਰਹੇ। ਤੇ ਇਹ ਸਾਰਾ ਕੁਝ ਅੰਗਰੇਜ਼ਾਂ ਦੇ ਵੇਲੇ ਹੋਇਆ ਆ। ਤੇ ਇਸ ਤਰ੍ਹਾਂ ਪਿਆਰਿਓ, ਦਸਮ ਗ੍ਰੰਥ ਨਾਲ ਪਹਿਲਾਂ ਸਿੱਖਾਂ ਨੂੰ ਜੋੜ ਦਿੱਤਾ ਗਿਆ ਵੀ ਇਹ ਦਸਵੇਂ ਪਾਤਸ਼ਾਹ ਦਾ ਬਣਾਇਆ, ਤੇ ਉਹਦੇ ਇਸ ਗ੍ਰੰਥ ਰਾਹੀਂ ਇਹ ਸਾਰੀਆਂ ਰਚਨਾਵਾਂ ਜਿਹੜੀਆਂ ਉਹ ਫਿਰ ਨਿਤਨੇਮ ਦਾ ਹਿੱਸਾ ਬਣਾ ਦਿੱਤੀਆਂ ਗਈਆਂ ਕਿ ਇਹ ਦਸਵੇਂ ਪਾਤਸ਼ਾਹ ਦੀ ਰਚਨਾ ਕਹਿ ਕੇ ਉਹ ਦਸ ਨਿਤਨੇਮ ਵਿੱਚ ਵਾੜ ਦਿੱਤੀਆਂ ਗਈਆਂ।
ਤੋ ਇਸ ਤਰ੍ਹਾਂ ਇਹ ਬਹੁਤ ਸਾਰਾ ਵੱਡਾ ਜਿਹੜਾ ਹੈ ਇਹ ਸਿੱਖ ਕੌਮ ਦੇ ਨਾਲ ਇੱਕ ਖਿਲਵਾੜ ਹੋ ਚੁੱਕਾ, ਬੜਾ ਧੋਖਾ ਵੱਡਾ ਹੋ ਚੁੱਕਾ। ਪਰ ਇਹਦੇ ਬਾਰੇ ਅਜੇ ਕੌਮ ਜਿਹੜੀ ਹੈ ਉਹ ਪੂਰੀ ਸੁਚੇਤ ਨਹੀਂ ਹੋਈ। ਬਹੁਤ ਸਾਰੇ ਸੱਜਣ ਜਿਹੜੇ ਆ ਉਹਨਾਂ ਨੂੰ ਪਤਾ ਲੱਗ ਚੁੱਕਾ ਹੈ, ਜਿਹੜੇ ਖੋਜ ਕਰ ਰਹੇ ਜਾਂ ਖੋਜੀ ਬਿਰਤੀ ਦੇ ਆ ਜਾਂ ਕੀਤੀ ਖੋਜ ਜਿਹੜੇ ਪੜ੍ਹਦੇ ਹਨ, ਉਹਨਾਂ ਨੂੰ ਪਤਾ ਲੱਗਾ ਹੈ ਵੀ ਇਹ ਚੀਜ਼ਾਂ ਇਸ ਤਰ੍ਹਾਂ ਹੋ ਚੁੱਕੀਆਂ ਆ। ਪਰ ਕਿਉਂਕਿ ਜਿਹੜੇ ਲੀਡਰ ਹਨ ਮੋਹਰੇ ਕੌਮ ਦੇ, ਉਹ ਨਹੀਂ ਜਾਗਰੂਕ ਹੁੰਦੇ ਇਸ ਪਾਸੇ ਨੂੰ, ਉਹ ਨਹੀਂ ਤੁਰਦੇ ਇਸ ਪਾਸੇ ਨੂੰ, ਇਸ ਕਰਕੇ ਇਹ ਮਾਮਲਾ ਜਿਹੜਾ ਹੈ ਉਹ ਇਸ ਤਰ੍ਹਾਂ ਅਜੇ ਚੱਲਿਆ ਜਾ ਰਿਹਾ। ਤੇ ਨਿਤਨੇਮ ਰਾਹੀਂ ਜੋ ਬਦਲਿਆ ਨਿਤਨੇਮ ਹੈ ਉਹਦੇ ਰਾਹੀਂ ਇਹ ਤਿੰਨਾਂ ਗ੍ਰੰਥਾਂ ਦੇ ਅੰਸ਼ ਜਿਹੜੇ ਆ ਉਹ ਪੜ੍ਹੇ ਜਾ ਰਹੇ ਹਨ। ਤੋ ਪਿਆਰਿਓ, ਇਸ ਗ੍ਰੰਥ ਵਿੱਚ ਹੋਰ ਬਹੁਤ ਕੁਛ ਲਿਖਿਆ ਜਿਹੜਾ ਗ੍ਰੰਥ ਆਪ ਦਿਖਾ ਰਿਹਾ ਹੈ, ਦਲਬੀਰ ਸਿੰਘ MSA ਲਿਖਿਆ ਹੋਇਆ। ਤੇ ਇਹ ਆਪ ਉਹਨਾਂ ਨੇ ਪਿਕਚਰਾਂ ਦਿੱਤੀਆਂ ਇੱਥੇ ਦੁਰਗਾ ਤੇ ਮਹਾਂਕਾਲ, ਇਹਨਾਂ ਦੀਆਂ ਇਹ ਕਿੱਦਾਂ ਦੇ ਕਿਹੜੇ ਕਿਹੜੇ ਸਰੂਪ ਆ ਇਹਨਾਂ ਦੇ, ਜਿਨ੍ਹਾਂ ਨੂੰ ਅੱਜ ਕੱਲ੍ਹ ਦੇ ਸਿੱਖ ਜਿਹੜੇ ਰੱਬ ਹੀ ਮੰਨੀ ਬੈਠੇ ਆ ਮਹਾਂਕਾਲ ਤੇ ਦੁਰਗਾ ਨੂੰ, ਇਹ ਉਹਨਾਂ ਦੇ ਚਿੱਤਰ ਵੀ ਨਾਲ ਨਾਲ ਦਿੱਤੇ ਗਏ ਆ। ਮੰਦਰਾਂ 'ਚ ਇਹਨਾਂ ਦੀਆਂ ਫੋਟੋਆਂ ਬਣੀਆਂ ਪਈਆਂ ਆ। ਤੇ ਇਹਨਾਂ ਨੇ ਹੋਰ ਇਸ ਤਰ੍ਹਾਂ ਇਹਦੇ ਵਿੱਚ ਬੜਾ ਕੁਛ ਲਿਖਿਆ, ਆਈਟਮ ਵਾਰ ਸਾਰਾ ਕੁਛ ਪੜ੍ਹਨ ਵਾਲਾ। ਇਹ ਸਾਰੀਆਂ ਆਈਟਮਾਂ ਜਿਹੜੀਆਂ ਨਾਲ ਨਾਲ ਲਿਖੀਆਂ, ਇਹਨਾਂ ਨੇ ਜ਼ਿਕਰ ਕੀਤਾ ਜਾਪ, ਅਰਦਾਸ, ਬੇਨਤੀ ਚੌਪਈ ਤੇ ਸਾਰਾ ਕੁਝ ਇਹਨਾਂ ਨੇ ਇੱਥੇ ਸੰਖੇਪ ਤੌਰ 'ਤੇ ਬਿਆਨ ਕੀਤਾ ਹੈ। ਤੇ ਇਸ ਤੋਂ ਬਾਅਦ ਅੱਗੇ ਇਹਦਾ ਵਿਸਥਾਰ ਵੀ ਗਾਂਹ ਗਾਂਹ ਕੀਤਾ ਗਿਆ। ਮੁੱਖ ਬੰਦ ਵਿੱਚ ਨਹੀਂ ਸਾਰਾ ਆਪਣਾ ਵੇਰਵਾ ਦਿੱਤਾ ਇਹਨਾਂ ਨੇ ਆਪਣਾ ਸਾਰਾ ਵੇਰਵਾ ਵੀ ਕਿਵੇਂ ਇਹਨਾਂ ਨੇ ਖੋਜ ਕੀਤੀ ਹੈ ਤੇ ਕਿਵੇਂ ਇਹਨਾਂ ਨੂੰ ਇਹ ਲਗਨ ਲੱਗੀ ਇਸ ਪਾਸੇ ਨੂੰ ਖੋਜ ਕਰਨ ਦੀ। ਇਹ ਸਾਰਾ ਵੇਰਵਾ ਪਿਆਰਿਓ ਪੜ੍ਹਨ ਵਾਲਾ, ਜਿੰਨਾ ਚਿਰ ਨਹੀਂ ਪੜ੍ਹਦੇ ਉਨਾ ਚਿਰ ਇਹ ਯਕੀਨ ਕਰਨਾ ਬੜਾ ਔਖਾ ਸਾਰਿਆਂ ਵਾਸਤੇ ਕਿ ਇਹ ਗੱਲਾਂ ਸੱਚੀਆਂ ਕਿ ਝੂਠੀਆਂ ਆ। ਪੜ੍ਹੋ ਆਪ ਇਹਨਾਂ ਨੂੰ, ਦੇਖੋ, ਖੋਜ ਕਰੋ ਤੇ ਫਿਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜੈ ਜੈਕਾਰ ਤਾਂ ਹੀ ਹੋਣੀ ਹੈ ਤੇ ਜੇ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਫਿਲਾਸਫੀ ਹੈ ਇਹ 'ਤੇ ਪਹਿਰਾ ਦਿਆਂਗੇ, ਕਿਉਂਕਿ ਅਸੀਂ ਇਹ ਤੋਂ ਨਿਕਲ ਚੁੱਕੇ ਹਾਂ। ਸਾਨੂੰ ਨਿਤਨੇਮ ਰਾਹੀਂ ਇਸ ਫਿਲਾਸਫੀ ਚੋਂ ਬਾਹਰ ਕੱਢਿਆ ਜਾ ਚੁੱਕਾ। ਉਹ ਆਪਾਂ ਦੇਖ ਚੁੱਕੇ ਹਾਂ ਕਿ ਤਿੰਨੇ ਗ੍ਰੰਥ ਜਿਹੜੇ ਆ ਇਹਨਾਂ ਦੇ ਅੰਸ਼ ਨਿਤਨੇਮ ਦੇ ਵਿੱਚ ਪੜ੍ਹੇ ਜਾ ਰਹੇ ਹਨ। ਸੋ ਇੱਥੇ ਹੁਣ ਸਮਾਪਤੀ ਕਰਦੇ ਹਾਂ, ਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।